ਹੋਰ ਫਿਰ ਠੀਕ ਠਾਕ?
ਹਾਂ।
ਓਏ ਉਹ ਭਰਾਵਾ, ਰਾਜੂ ਦੀਆਂ ਗੱਲਾਂ ਹੀ ਉਹ ਤਾਂ ਦੀਆਂ ਹੁੰਦੀਆਂ, ਕੋਈ ਗੱਲ ਉਹਦੀ ਸੱਚ ਹੁੰਦੀ ਨਹੀਂ। ਆਹੋ ਆਹੋ, ਰਾਜੂ ਆਹ।
ਹਾਂ। ਉਹ ਮੇਰਾ ਨਾਮ ਆ ਰਾਜੂ ਭਸੂੜੀ।
ਕੋਈ ਗੱਲ ਕੀ ਆ ਉਹ ਲੈ ਸ਼ੈਤਾਨ ਲੈ ਸ਼ੈਤਾਨ ਉਹ ਮਰੇ ਉਹ ਭਰਾਵਾ, ਰਾਜੂ ਦਾ ਤੇ ਛੱਡ ਹੀ ਗੱਲਾਂ ਦੇ, ਸਾਰੀਆਂ ਗੱਲਾਂ ਹੀ ਝੂਠ।
ਉਹ ਕਦੇ ਸਿਰੇ ਨਹੀਂ ਚੜਦੇ ਜਿਹੜੇ ਆਸ ਰੱਖਦੇ ਆ ਮੇਰੇ ਤੇ ਪੂਰੀ।
ਆਹੋ, ਜਿਹੜਾ ਆ ਉੱਚੀ ਜਿਹੀ ਪੱਗ ਵਾਲਾ ਆਹ, ਉਹ ਗੱਲਾਂ ਹੀ ਉਹਦੀਆਂ। ਆਹੋ, ਸਾਰਾ ਗੱਪੀ ਹੈਗਾ, ਸਿਰੇ ਦਾ ਗੱਪੀ ਹੈ ਭਰਾਵਾ। ਹਾਂ, ਕੀ ਕਰਨਾ
ਮੇਰਾ ਨਾਮ ਆ ਰਾਜੂ ਭਸੂੜੀ।
ਕਿੱਥੇ?
ਉਹ ਕਦੇ ਸਿਰੇ ਨਹੀਂ ਚੜਦੇ ਜਿਹੜੇ ਆਸ ਰੱਖਦੇ ਆ ਮੇਰੇ ਤੇ ਪੂਰੀ।
ਸ਼ੈਤਾਨ ਨੂੰ ਯਾਦ ਕੀਤਾ, ਸ਼ੈਤਾਨ ਹਾਜ਼ਰ।
ਉਹ ਪਤੀਤ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ ਤੇ ਠੀਕ ਠਾਕ।
ਠੀਕ ਠਾਕ ਜੇ? ਹੋਰ ਉਹ ਇਹਨੂੰ ਕੋਈ ਬੋਲਣ ਬੋਲਣ ਵਾਲੀ ਮਸ਼ੀਨ ਲਵਾ ਦਿਓ।
ਹੋਰ ਆਹੋ, ਇਹਨੂੰ ਬੋਲਣ ਵਾਲਾ ਤੋਤਾ ਲਿਆ ਕੇ ਦਿੰਦੇ ਆ।
ਇਹ ਤੇ ਗਲੇ 'ਚ ਨਾ ਉਹ ਬ- ਉਹ ਮਿਲਨ ਸਿੰਘ ਵਾਲੀ ਮਸ਼ੀਨ ਰੱਖੋ, ਕਦੀ ਕੁੜੀ ਦੀ ਆਵਾਜ਼ ਤੇ ਕਦੀ ਮੁੰਡੇ ਦੀ ਆਵਾਜ਼।
ਕਰ ਗੱਲ। ਹੋਰ ਭਾਜੀ?
ਵਾਹ, ਵਧੀਆ ਵਧੀਆ।
ਕੋਈ ਗੱਪ ਸ਼ੱਪ ਸੁਣਾਓ ਕੋਈ।
ਗੱਪ ਸ਼ੱਪ ਤੁਹਾਨੂੰ ਕਾਹਦੀ ਸੁਣਾਈ ਐ, ਮੈਂ ਤੈਨੂੰ ਨਾ ਅ- ਅਸਲੀ ਗੱਲ ਦੱਸਦਾ, ਅਸਲੀ।
ਹੂੰ।
ਉਹ ਮੇਰੇ ਨਾ ਮੇਰੇ ਦਾਦੇ ਦੀ, ਉਹ ਭਰਾਵਾ ਸੁਣ ਵੀ ਲੈ, ਮੇਰੇ ਦਾਦੇ ਦੀ ਘੜੀ ਡਿੱਗ ਪਈ ਖੂਹ 'ਚ, ਵੀਹਾਂ ਸਾਲਾਂ ਬਾਅਦ ਕੱਢੀ।
ਅੱਛਾ। ਆਹਾ।
ਮ- ਤੂੰ ਮੰਨਣਾ ਨਹੀਂ ਮਿੱਤਰਾ, ਫੇਰ ਵੀ ਚੱਲਦੀ ਸੀ ਉਹ।
ਕਿਆ ਬਾਤ। ਮੇਰਾ ਦਾਦਾ ਖੂਹ 'ਚ ਡਿੱਗ ਗਿਆ ਸੀਗਾ ਤੇ ਵੀਹ ਸਾਲਾਂ ਬਾਅਦ ਕੱਢਿਆ ਉਹਨੂੰ ਤੇ ਤਾਂ ਵੀ ਜੀਂਦਾ ਸੀ।
ਉਹ ਕੀ ਖੂਹ 'ਚ ਕਰਦਾ ਸੀ ਵੀ?
ਉਹ ਤੁਹਾਡੀ ਘੜੀ ਨੂੰ ਚਾਬੀ ਦੇਣ ਦਿਆ ਸੀ।
ਹਾਂ।